ਤੇ ਪ੍ਰੋਗਰਾਮ ਦੇ ਵਿੱਚ ਇਸ ਵਕਤ ਸਾਡੇ ਨਾਲ ਮੈਂਬਰ ਆਫ ਪਾਰਲੀਮੈਂਟ ਸੁਖ ਧਾਲੀਵਾਲ ਜੀ ਸ਼ਾਮਲ ਹੋ ਚੁੱਕੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਹਾਊਸ ਆਫ ਕਾਮਨ ਦੇ ਵਿੱਚ ਉਹ Surrey ਤੋਂ, ਸਾਡੇ ਸ਼ਹਿਰ ਤੋਂ, BC ਤੋਂ Ottawa ਦੇ ਵਿੱਚ ਕੀ ਲੈ ਕੇ ਜਾ ਰਹੇ ਨੇ। ਜਿਨੀ ਜੀ, ਉਹਨਾਂ ਦੇ ਨਾਲ ਗੱਲਬਾਤ ਸ਼ੁਰੂ ਕਰਦੇ ਨੇ।
Good morning, Sukh.
Good morning, Ginny, and thank you for putting me to air. And also, I want to say good morning to your listeners as well.
Thank you. ਸੁਖ, ਅੱਜ ਬਹੁਤ ਹੀ ਐਕਸਾਈਟਿੰਗ ਦਿਨ ਹੈਗਾ ਆ ਸਾਰੇ ਕੈਨੇਡਾ ਦੇ ਵਿੱਚ, ਕਿਉਂਕਿ ਅੱਜ ਪਾਰਲੀਮੈਂਟ ਖੁੱਲ੍ਹਣ ਲੱਗੀ ਆ ਤੇ ਪਹਿਲੀ ਵਾਰ ਹੁਣ ਸਾਡੇ ਪ੍ਰਾਈਮ ਮਿਨਿਸਟਰ ਨੇ ਦੀ ਪੀਅਰ ਪੋਲੀਐਵ ਦਾ ਸਾਹਮਣਾ ਅੱਜ ਕੁਐਸਚਨ ਪੀਰੀਅਡ ਵਿੱਚ ਵੀ ਕਰਨਾ ਆ। ਪਰ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਆ ਵੀ ਤੁਹਾਡੇ ਕੀ ਆਸ ਕਰਕੇ ਤੁਸੀਂ ਹੁਣ ਉੱਥੇ Ottawa ਗਏ ਆ, ਕੀ ਤੁਸੀਂ ਸੁਣਿਆ Surrey ਦੇ ਵਿੱਚ ਜਿਹੜਾ ਤੁਸੀਂ ਉੱਥੇ ਲੈ ਕੇ ਜਾਣਾ, ਤੇ ਕੀ ਤੁਸੀਂ ਤੁਹਾਨੂੰ ਖੜੀਆਂ ਝਲਕੀਆਂ ਦੱਸ ਸਕਦੇ ਆ, ਅਸੀਂ ਆਉਂਦੇ ਸਮੇਂ ਦੇ ਵਿੱਚ ਕੀ ਉਮੀਦ ਰੱਖੀਏ?
ਦੇਖੋ, ਸਾਰਿਆਂ ਨਾਲੋਂ ਪਹਿਲੀ ਗੱਲ ਜਿਹੜੀ ਆਪਾਂ ਸੁਣ ਰਹੇ ਹਾਂ, ਉਹ ਇਕਨੋਮਿਕ ਜਿਹੜੀ ਹੈਗੀ ਆ ਡਾਊਨਟਰਨ ਚੱਲ ਰਹੀ ਆ, ਵੀ ਕਿਸ ਤਰੀਕੇ ਦੇ ਨਾਲ ਇਕਨੋਮੀ ਨੂੰ ਰਿਵਾਈਵ ਕਰਨਾ, ਇੱਕ ਤਾਂ ਇਹ ਇਸ਼ੂ ਚੱਲ ਰਿਹਾ। ਦੂਸਰਾ ਹੈਗਾ ਹਾਊਸਿੰਗ ਦੀ ਅਫੋਰਡੇਬਿਲਟੀ ਦੀ ਜਦੋਂ ਗੱਲ ਕਰਦੇ ਆ, ਇਹ ਹੋ ਗਿਆ। ਔਰ ਤੀਸਰਾ ਜਿਹੜਾ ਇੱਕ ਕ੍ਰਾਈਮ ਜਿਹੜਾ ਹੈਗਾ, ਉਹਨੂੰ ਠੱਲ੍ਹ ਪਾਉਣ ਲਈ ਜਿਹੜਾ ਹੈਗਾ ਨਵੇਂ ਕਾਨੂੰਨ ਜਿਹੜੇ ਆ ਉਹ ਬਣਾਉਣੇ ਚਾਹੀਦੇ ਆ। ਇਹ ਚੀਜ਼ਾਂ ਸੁਣਨ ਚ ਆਈਆਂ ਨੇ। ਔਰ ਇੱਕ ਆਮ ਜਿੰਨੀ ਤੁਸੀਂ ਵੀ ਸੁਣਿਆ ਹੋਣਾ, ਡਜ਼ਨਟ ਮੈਟਰ, ਲੋਕ ਇਹ ਨਹੀਂ ਪਤਾ ਲੱਗਦਾ ਜਿਹੜੇ ਕੈਨੇਡੀਅਨਸ ਨੇ ਕਿ ਉਹ ਨਹੀਂ, ਉਹਨਾਂ ਨੂੰ ਨਹੀਂ ਇਹ ਪਤਾ ਕਿ ਵੀ ਇਹ ਫੈਡਰਲ ਇਸ਼ੂ ਆ ਜਾਂ ਪ੍ਰੋਵਿੰਸ਼ੀਅਲ ਇਸ਼ੂ ਆ, ਉਹ ਹੈਗਾ ਹੈਲਥ ਕੇਅਰ ਦਾ। ਮੈਂ ਹੁਣੇ ਹੁਣੇ ਦੇਖ ਰਿਹਾ ਜਾ ਕੇ ਹਸਪੀਟਲ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਹੈਗੀ ਆ ਵੱਡੀਆਂ ਲਾਈਨ ਅਪਸ ਨੇ, ਫੈਮਿਲੀ ਡਾਕਟਰ, ਪ੍ਰਾਇਮਰੀ ਕੇਅਰ ਨਹੀਂ ਮਿਲ ਰਿਹਾ, ਔਰ ਅਕਾਊਂਟੇਬਿਲਟੀ ਦਾ ਇਸ਼ੂ ਜਿਹੜਾ ਹੈਗਾ ਉਹ ਲੋਕ ਸਾਹਮਣੇ ਰੱਖਦੇ ਹੈਗੇ ਆ। ਸੋ ਇਹ ਜਿਹੇ ਇਸ਼ੂ ਜਿਹੜੇ ਹੈਗੇ ਨੇ ਉਹ ਮੂਹਰੇ ਮੂਹਰੇ ਆਏ ਹੈਗੇ ਆ ਔਰ ਇਹਨਾਂ ਨੂੰ ਐਡਰੈਸ ਕਰਨ ਲਈ ਜਿਹੜਾ ਹੈਗਾ ਉਹ ਚਾਹੇ ਉਹ ਗਵਰਨਮੈਂਟ ਆਪ ਦਾ ਲੈਜਿਸਲੇਸ਼ਨ ਲਿਆਵੇ, ਚਾਹੇ ਪ੍ਰਾਈਵੇਟ ਮੈਂਬਰਸ ਬਿੱਲ ਆਉਣ, ਇਹ ਚੀਜ਼ਾਂ ਨੂੰ ਨਜਿੱਠਣ ਲਈ ਜਿਹੜਾ ਲੋਕ ਆ ਉਹ ਤਤਪਰ ਹੈਗੇ ਆ।
ਪਬਲਿਕ ਸੇਫਟੀ ਬਹੁਤ ਵੱਡਾ ਇਸ਼ੂ ਹੈਗਾ ਆ Surrey ਦੇ ਵਿੱਚ, ਤੇ ਸਪੈਸ਼ਲੀ ਜਿਹੜੇ ਐਕਸਟੋਰਸ਼ਨ ਕੇਸਿਸ ਦੇ ਵਿੱਚ ਇੰਨਾ ਵੱਡਾ ਗਰੋਥ ਹੋਇਆ ਆ, ਉਹਦੇ ਵਾਸਤੇ ਕੋਈ ਉਮੀਦ ਹੈਗੀ ਆ ਵੀ ਸਰਕਾਰ ਕੋਈ ਨਵਾਂ ਪੈਰ ਚੁੱਕੂਗੀ?
ਬਿਲਕੁਲ ਸਹੀ ਆ। ਉਹਦੇ ਵਿੱਚ ਜਿਹੜਾ, ਕਿਉਂਕਿ ਜਦੋਂ ਆਪਾਂ ਐਕਸਟੋਰਸ਼ਨ ਦੀ ਗੱਲ ਕਰਦੇ ਆ, ਇਹ ਇੱਕ ਇਕਨੋਮਿਕ ਟੈਰਰਿਜ਼ਮ ਹੈਗਾ, ਕਿਉਂਕਿ ਇਕਨੋਮਿਕ ਟੈਰਰਿਜ਼ਮ ਇਸ ਤਰ੍ਹਾਂ ਵੀ ਲੋਕੀ ਜਿਹੜੇ ਨੇ ਉਹ ਇੱਥੋਂ ਡਿਸਪਲੇਸ ਹੋ ਰਹੇ ਆ, ਬਾਹਰ ਨੂੰ ਉਹਨਾਂ ਨੂੰ ਜਾਣਾ ਪੈ ਰਿਹਾ ਆਪਣੇ ਪਰਿਵਾਰ ਛੱਡ ਕੇ, ਆਪਣੇ ਬਿਜ਼ਨਸ ਛੱਡ ਕੇ।
ਇਹਨੂੰ ਨਜਿੱਠਣ ਲਈ ਜਿਹੜਾ ਹੈਗਾ ਇਹ ਫਰਸਟ ਪ੍ਰਾਇਓਰਟੀ ਤੇ ਚੱਲ ਰਿਹਾ। ਹੋ ਸਕਦਾ ਕਈ ਆਰਗੇਨਾਈਜੇਸ਼ਨ ਵੀ ਹੋਣ ਜਿਨ੍ਹਾਂ ਨੂੰ ਟੈਰਰਿਸਟ ਕਰਾਰ ਜਿਹੜਾ ਵਾ ਉਹ ਦਿੱਤਾ ਜਾਵੇ। ਨਾਲ ਹੀ ਜਿੰਨੀ ਜੀ ਜਿਹੜਾ ਇੱਕ ਬੇਲ ਰਿਫਾਰਮਸ ਦੀ ਗੱਲ ਹੈਗੀ ਆ, ਕਿਉਂਕਿ ਜਿਹੜਾ ਇਹ ਹੈਗਾ ਕਿ ਰਿਵੋਲਵਿੰਗ ਡੋਰ ਨਹੀਂ ਚਾਹੁੰਦੇ, ਜਿਹੜਾ ਵੀ ਚਾਰਜ ਆਪਣੇ ਫੜਦੇ ਹੈਗੇ ਆ, ਚਾਰਜਸ ਹੁੰਦੇ ਲਾਉਂਦੇ ਆ, ਤਾਂ ਉਹਦੇ ਵਿੱਚ ਜਿਹੜੇ ਬੇਲ ਰਿਫਾਰਮ ਹੈਗੇ ਆ ਉਹ ਲੈ ਕੇ ਆਉਣੇ ਹੈਗੇ ਆ। ਮੇਕ ਸ਼ੋਰ ਕਰਨਾ ਸਾਈਬਰ ਸਿਕਿਉਰਿਟੀ ਇਸ਼ੂ ਸਾਹਮਣੇ ਨੇ, ਉਹ ਸਾਈਬਰ ਕ੍ਰਾਈਮ ਜਿਹੜਾ ਹੈਗਾ ਉਹਨੂੰ ਕਿਸ ਤਰੀਕੇ ਦੇ ਨਾਲ ਡੀਲ ਕਰਨਾ, ਔਰ ਕੰਸੈਕਿਊਟਿਵ ਸੈਂਟੈਂਸ ਦੀ ਵੀ ਗੱਲ ਚੱਲ ਰਹੀ ਆ, ਕਿਉਂਕਿ ਜਦੋਂ ਮਲਟੀਪਲ ਕ੍ਰਾਈਮ ਬੰਦਾ ਕਮਿਟ ਕਰਦਾ ਹੈਗਾ, ਇਹ ਨਹੀਂ ਹੈਗਾ ਕਿ ਇੱਕ ਜਿਹਦਾ ਮੈਕਸੀਮਮ ਪੈਨਲਟੀ ਹੋਵੇ ਇਕੱਲਾ ਉਹੀ, ਜਿਹੜੀਆਂ ਸਜ਼ਾਵਾਂ ਹੈਗੀਆਂ ਉਹਨੂੰ ਸਾਰੀਆਂ ਹੀ ਸਜ਼ਾਵਾਂ ਉਸ ਕੇਸ ਦੀਆਂ ਜਿਹੜੀਆਂ ਕੇਸ ਦੀਆਂ ਉਹ ਭੁਗਤਣੀਆਂ ਪੈਣ। ਸੋ ਇਹ ਜਿਹੜਾ ਕ੍ਰਾਈਮ ਦਾ ਨੂੰ ਠੱਲ ਪਾਉਣ ਲਈ ਏਜੰਡਾ ਜਿਹੜਾ ਹੈਗਾ ਉਹ one of the top agendas ਹੈਗੇ। ਜਿਹੜੇ ਸ਼ਾਨ ਫਰੇਜ਼ਰ ਸਾਡੇ ਆਪਣੇ ਮਿਨਿਸਟਰ ਹੈਗੇ, ਉਹਨਾਂ ਨੇ ਬਣਦੇ ਬਿੱਲ ਜਿਹੜੇ ਨੇ, ਢੁਕਦੇ ਬਿੱਲ ਉਹ ਜਿਹੜੇ ਨੇ ਉਹ ਲੈ ਕੇ ਆ ਰਹੇ ਆ ਫਾਲ ਸੈਸ਼ਨ ਦੇ ਵਿੱਚ।
Thank you, Sukh. So what does the rest of the day look like for MPs today?
ਦੇਖੋ, ਐਮਪੀ ਦੇ ਨਵਾਂ ਇਹ ਇੱਕ ਸੈਸ਼ਨ ਸ਼ੁਰੂ ਹੋਣ ਜਾ ਰਿਹਾ।
ਮੈਨੂੰ ਲੱਗਦਾ 11 ਵਜੇ ਤੁਹਾਡੀ ਪਾਰਲੀਮੈਂਟ, ਤੁਹਾਨੂੰ ਹਾਊਸ ਆਫ ਕਾਮਨਸ ਵਿੱਚ ਹਾਜ਼ਰ ਹੋਣਾ ਪੈਣਾ।
ਹਾਂਜੀ, 11 ਵਜੇ ਹੋਣਾ ਪੈਣਾ। ਔਰ ਮੇਜਰ ਪ੍ਰੋਜੈਕਟਸ ਦੀ ਵੀ ਗੱਲ ਜਿੰਨੀ, ਦੇਖੋ ਤੁਹਾਨੂੰ ਪਤਾ ਹੈ ਆਪਾਂ ਜਦੋਂ ਇਕਨੋਮਿਕ ਰਿਕਵਰੀ ਦੀ ਗੱਲ ਕਰਦੇ ਹਾਂ, ਵਰਲਡ ਵਾਰ 2 ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਪ੍ਰਾਈਮ ਮਿਨਿਸਟਰ ਨੇ ਜਿਹੜੇ ਪੰਜ ਮੇਜਰ ਪ੍ਰੋਜੈਕਟਸ ਜਿਹੜੇ ਨੇ ਉਹ ਅਨਾਉਂਸ ਕੀਤੇ ਆ, ਔਰ ਉਹਦੇ ਵਿੱਚੋਂ ਜਿਹੜੇ ਦੋ ਮੇਜਰ ਪ੍ਰੋਜੈਕਟਸ ਜਿਹੜੇ ਨੇ ਉਹ ਬ੍ਰਿਟਿਸ਼ ਕੋਲੰਬੀਆ ਦੇ ਨਾਲ ਸੰਬੰਧਿਤ ਹੈਗੇ ਆ। ਆਲਮੋਸਟ ਜਿਹੜਾ ਓਵਰ 60 ਬਿਲੀਅਨ ਡਾਲਰ ਜਿਹੜਾ ਉਹ ਕੈਨੇਡੀਅਨ ਇਕਨੋਮੀ ਦੇ ਵਿੱਚ ਜਾਣਾ ਹੈਗਾ, ਔਰ thousands of high paying career ਜਿਹੜੇ ਨੇ ਉਹ ਕੈਨੇਡੀਅਨ ਵਰਕਰ।
ਯਾ ਸੁਖ, ਆਪਾਂ ਇਹਨਾਂ ਪ੍ਰੋਜੈਕਟਸ ਬਾਰੇ ਫਿਰ ਕਿਸੇ ਦਿਨ ਗੱਲ ਕਰਾਂਗੇ, ਕਰਕੇ ਮੈਨੂੰ ਪਤਾ ਤੁਸੀਂ ਵੀ ਜਾਣਾ ਆ ਹਾਊਸ ਆਫ ਕਾਮਨਸ ਵਿੱਚ, ਪਰ ਸਾਡੇ ਲਿਸਨਰਸ ਨੂੰ ਵੀ ਥੋੜਾ ਦੱਸੋ ਵੀ 11 ਵਜੇ ਤੁਸੀਂ ਹਾਊਸ ਆਫ ਕਾਮਨਸ ਵਿੱਚ ਜਾਣਾ ਆ, ਉੱਥੇ ਤੁਹਾਡੀ ਮੈਨੂੰ ਲੱਗਦਾ ਬੈਠਕ ਘੰਟੇ ਕੁ ਲਈ ਹੋਣੀ ਆ, ਤੇ ਉਦੋਂ ਬਾਅਦ ਫਿਰ ਰੈਸਟ ਆਫ the ਡੇ ਅੱਜ ਕੀ ਹੋਣਾ ਆ?
ਤੁਸੀਂ
It's your first ਡੇ, ਜਿੱਦਾਂ ਕਹਿੰਦੇ ਹੁੰਦੇ, first day back at school.
ਦੇਖੋ ਜਿਹੜੇ ਦੇਖੋ, ਬੈਕ ਉਹਦੇ ਵਿੱਚ ਕੁਐਸਚਨ ਪੀਰੀਅਡ ਤਾਂ ਨੈਚੁਰਲੀ ਜਿਹੜਾ ਹੁੰਦਾ ਹੀ ਆ, ਰਾਈਟ? ਉਹਦੇ ਜਿਹੜੀ ਮੇਨ ਫੋਕਸ ਇਸ ਵੇਲੇ ਹੈਗਾ ਉਹ ਜਿਹੜੇ ਬਿੱਲ ਅੱਗੇ ਸ਼ੁਰੂ ਕੀਤੇ ਹੈਗੇ ਆ, ਜਿਹੜਾ ਬਾਰਡਰ ਸਿਕਿਉਰਿਟੀ ਬਿੱਲ ਹੈਗਾ ਉਹਨੂੰ ਜਿਹੜਾ ਉਹਦੀ ਸਟੱਡੀ ਹੋਏਗੀ। ਔਰ ਪਰਸਨਲੀ ਮੇਰੇ ਜੇ ਦੇਖਿਆ ਜਾਵੇ ਤਾਂ ਮੈਂ ਆਪਣਾ ਆਰਡਰ ਪੇਪਰ ਤੇ ਆਪਣਾ ਪ੍ਰਾਈਵੇਟ ਮੈਂਬਰਸ ਬਿੱਲ ਪਾਇਆ, ਜਿਹੜਾ ਹੈਲਥ ਕੇਅਰ ਤੇ ਹੈਗਾ ਔਰ ਉਹ ਜਿਹੜਾ ਹੈਗਾ ਮੈਂ ਮੰਡੇ, ਬੁੱਧਵਾਰ ਨੂੰ ਜਿਹੜਾ ਹਾਊਸ ਆਫ ਕਾਮਨ ਦੇ ਵਿੱਚ ਜਿਹੜਾ ਹੈਗਾ ਉਹਨੂੰ ਇੰਟਰੋਡਿਊਸ ਕਰੂੰਗਾ। ਉਹਦੇ ਵਿੱਚ ਜਿਹੜੀ ਹੈਗੀ ਆ, ਉਹ ਇਹ ਚਾਹੁੰਦਾ ਕਿ ਜਿਹੜੀ ਕੈਨੇਡੀਅਨਸ ਹੈਗੇ ਆ, ਉਹ ਟਰਾਂਸਪੇਰੈਂਸੀ ਚਾਹੁੰਦੇ ਆ ਸੂਬਿਆਂ ਤੋਂ ਕਿ ਜਿਹੜਾ ਉਹ ਪਬਲਿਕਲੀ ਸ਼ੇਅਰ ਕਰਨ ਕਿ ਉਹਨਾਂ ਦੇ ਕੀ ਬੈਂਚਮਾਰਕਸ ਨੇ, ਐਨੂਅਲ ਰਿਪੋਰਟਸ ਜਿਹੜੀਆਂ ਨੇ, ਤਾਂ ਕਿ ਲੋਕ ਦੇਖ ਸਕਣ ਕਿ ਕਿਸ ਤਰੀਕੇ ਦੇ ਨਾਲ ਸਾਡਾ ਹੈਲਥ ਕੇਅਰ ਸਿਸਟਮ ਪਰਫਾਰਮ ਹੁੰਦਾ। ਇੱਕ ਮੇਜਰ ਮੇਜਰ ਬਿੱਲ ਹੈਗਾ ਇਹ ਔਰ ਮੈਨੂੰ ਲੱਗਦਾ ਕਾਫੀ ਆਪੋਜੀਸ਼ਨ ਇਹਦੀ ਹੋਏਗੀ, ਪਰ ਮੈਂ ਆਸ ਕਰਦਾ ਕਿ ਐਮਪੀ ਜਿਹੜੇ ਆ ਇਹਨੂੰ ਸਪੋਰਟ ਕਰਨਗੇ ਤਾਂ ਕਿ ਅਸੀਂ ਆਪਣਾ ਹੈਲਥ ਕੇਅਰ ਸਿਸਟਮ ਜਿਹੜਾ ਉਹਨੂੰ ਇੰਪਰੂਵ ਕਰ ਸਕੀਏ।
Thank you so much, Sukh, and we look forward to getting further reports from you on a regular basis. Enjoy the rest of your day. ਹਾਂਜੀ।
Thank you, Jimmy, and very best to you and your listeners.